ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਈ ਅੱਜ ਆਪਾਂ ਤਲਵੰਡੀ ਬਾਈ ਨਰਿੰਦਰ ਕੋਲ ਆਏ ਹੋਏ ਸੀਗੇ। ਜਿਹੜੇ ਟਰੈਕਟਰਾਂ ਦੀ ਗੱਲ ਕਰੀਏ ਤਾਂ ਬਾਈ ਕੋਲੇ ਨਾ ਦੋ ਟਰੈਕਟਰ ਆ, ਸਵਰਾਜ ਅੱਠ ਸੌ ਪਚਵੰਜਾ ਤੇ ਫਾਰਮ ਟਰੈਕ ਸੱਠ, ਠੀਕ ਆ। ਜਿਹੜੀ ਟਰੈਕਟਰਾਂ ਦੀ ਜਿਹੜੀ ਕੰਡੀਸ਼ਨ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੀ ਜੈਨੂਅਨ ਹਾਲਤ ਹੈ ਜਿਹੜੀ ਟਰੈਕਟਰਾਂ ਦੀ ਪਈ ਹੋਈ ਆ। ਐਵੇਂ ਸਿਰੇ ਉਹ ਜਿਹੜੇ ਪਰਲੇ ਪਾਸੇ ਵੀ ਜਿਹੜਾ ਫਾਰਮ ਟਰੈਕ ਸੱਠ ਆ। ਹੁਣ ਜਿਹੜੀ ਬਾਕੀ ਜਿਹੜੀ ਟਰੈਕਟਰਾਂ ਦੀ ਜਿਹੜੀ ਗੱਲਬਾਤ ਆ, ਕਿਹੜਾ ਮਾਡਲ ਆ, ਠੀਕ ਆ, ਕਿੰਨਾ ਬਾਈ ਦੀ ਜਿਹੜੀ ਡਿਮਾਂਡ ਆ, ਕਿੰਨਾ ਬਾਈ ਡਿਸਕਾਊਂਟ ਦੇਊਗਾ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਨਰਿੰਦਰ, ਇੱਧਰ ਨਾ ਲੁਕੋ, ਹੁਣ ਇੱਧਰ ਆ ਜਾਓ।
ਹਾਂਜੀ, ਦੱਸੋ ਜੀ, ਦੱਸੋ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ
ਜੀ ਬਾਈ, ਹੁਣ ਜਾਣਕਾਰੀ ਟਰੈਕਟਰਾਂ ਬਾਰੇ ਆਪਾਂ ਦਰਸ਼ਕਾਂ ਨੂੰ ਦੇਣੀ ਆ।
ਹਾਂਜੀ।
ਸਵਰਾਜ ਅੱਠ ਸੌ ਪਚਵੰਜਾ ਤੇ ਫਾਰਮ ਟਰੈਕ ਆ, ਠੀਕ ਹੈ ਜੀ।
ਹਾਂਜੀ,
ਇਹਨਾਂ ਬਾਰੇ ਦੱਸੋ ਵੀ ਇਹ ਕਿਹੜਾ ਮਾਡਲ ਹੈ ਜੀ?
ਇਹ ਅੱਠ ਮਾਡਲ ਹੈ ਜੀ, ਪਚਵੰਜਾ, ਬਠਿੰਡਾ ਨੰਬਰ ਹੈ।
ਠੀਕ ਹੈ ਜੀ। ਜੀ ਬਾਈ, ਠੀਕ ਹੈ, ਠੀਕ ਹੈ ਜੀ।
ਟਰੈਕਟਰ ਸਾਰਾ ਰੇਨ ਵਾਲਾ, ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰੀ ਆ, ਬਾਕੀ ਦੇਖ ਲਓ ਡਿਸਕਾਊਂਟ ਕਰ ਦਾਂਗੇ। ਟਰੈਕਟਰ ਸਾਰਾ ਰੇਨ ਵਾਲਾ ਜੀ।
ਜੀ ਬਾਈ, ਇਹ ਟਾਇਰਾਂ ਬਾਰੇ ਦੱਸੋ ਜੀ, ਕਿੰਨੇ ਪੈਸੇ ਹੈ ਜੀ?
ਹਾਂਜੀ, ਟਰੈਕਟਰ ਦੇ ਟਾਇਰ ਹੈਗੇ ਪੈਂਹਠ ਤੋਂ ਸੱਤਰ ਪੈਸੇ ਦੇ ਵਿੱਚ ਜੀ,
ਪੈਂਹਠ ਤੋਂ ਸੱਤਰ ਆ, ਹਨਾ ਜੀ?
ਚਾਰੇ ਗੁੱਡੀਅਰ ਦੇ ਟਾਇਰ ਆ
ਜੀ ਮੈਂ ਵੀ ਦਰਸ਼ਕੋ ਦਾ ਜਿਹੜਾ ਪੈਰਦਾਨ ਵਗੈਰਾ ਦੇਖ ਸਕਦੇ ਹੋ ਤੇ ਟਾਇਰਾਂ ਦਾ ਜਿਹੜਾ ਚੌਂਕੜਾ ਵਗੈਰਾ ਉਹ ਦੇਖ ਸਕਦੇ ਹੋ।
ਹਾਂਜੀ,
ਜਿਹੜਾ ਟਰੈਕਟਰ ਆ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਹੈ, ਹਨਾ ਜੀ। ਬਾਈ ਅਸੈਸਰੀ ਦਾ ਜੀ, ਤੇ ਬਾਈ ਅਸੈਸਰੀ ਦਾ ਦੱਸੋ ਜੀ।
ਸਾਰਾ ਸੀਲਡ ਟਰੈਕਟਰ ਹੈ ਜੀ, ਅਸੈਸਰੀ ਸਾਰੀ ਨਾਲ ਹੈ ਜੀ।
ਠੀਕ ਹੈ ਜੀ, ਸਾਰਾ ਕੁਝ ਡੰਡਾ ਫੱਟੀ ਸਾਰਾ ਕੁਝ ਨਾਲ ਹੈ ਜੀ।
ਹਾਂਜੀ ਹਾਂਜੀ, ਨਾਲ ਆਈ ਕੰਪਲੀਟ, ਆਪ ਲਾ ਕੇ ਲਿਆਉਂਦੇ ਨਹੀਂ ਜੀ, ਜਿਹੜਾ ਸਮਾਨ ਨਾਲ ਹੀ ਆਉਂਦਾ।
ਜੀ ਜੀ, ਠੀਕ ਹੈ ਜੀ। ਲੈ ਵੀ ਦਰਸ਼ਕੋ, ਗੁੱਲੀਆਂ ਵਗੈਰਾ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਜਿਹੜਾ ਟਰੈਕਟਰ ਹੈ ਨਾ ਘਰੇਲੂ ਚੱਲਿਆ ਹੋਇਆ ਹੈਗਾ, ਘਰੇਲੂ ਖੇਤੀਬਾੜੀ ਦੇ ਵਿੱਚ ਵਰਤਿਆ ਲੱਗਦਾ ਜਿਹੜਾ ਟਰੈਕਟਰ। ਬਾਈ ਹੁਣ ਟਰੈਕਟਰ ਬਾਰੇ ਐਂ ਦੱਸੋ ਵੀ ਕਿਹੜੇ ਨਾਂ ਜੀ ਇਹ?
ਟਰੈਕਟਰ ਪਹਿਲੇ ਨਹੀਂ ਹੈ ਜੀ।
ਪਹਿਲੇ ਨਾਂ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਨੇ ਆ।
ਟਰੈਕਟਰ ਦੇ ਕਿਤੇ ਕਲਮ ਦਾ ਦਾਗ ਨਹੀਂ ਕਿਤੇ ਵੀ ਜੀ।
ਹਾਂਜੀ ਹਾਂਜੀ, ਮਰਗਾੜ ਵਗੈਰਾ, ਇੰਜਨ ਵਗੈਰਾ ਸਾਰਾ ਕੁਝ ਤੁਸੀਂ ਬਰੀਕੀ ਨਾਲ ਦੇਖ ਸਕਦੇ ਹੋ। ਬਿਲਕੁਲ ਜਿਹੜੀ ਟਰੈਕਟਰ ਦੀ ਜੈਨੂਅਨ ਹਾਲਤ ਪਈ ਹੋਈ ਆ, ਠੀਕ ਆ। ਤੇ ਜਿਹੜੀ ਸ਼ੋਅ ਦੀ ਜਿਹੜੀ ਚਮਕ ਆ, ਸ਼ੋਅ ਦੀ ਚਮਕ ਤੁਹਾਡੇ ਸਾਹਮਣੇ ਆ, ਬਿਲਕੁਲ ਬਹੁਤ ਵਧੀਆ ਹੈਗੀ। ਤੇ ਬਾਈ ਜੀ ਗੇਅਰ ਦਾ ਤੇ ਇੰਜਨ ਦਾ ਦੱਸੋ ਜੀ।
ਬਾਈ ਬਿਲਕੁਲ ਸਹੀ ਆ, ਬਾਹ ਕੇ ਲੈ ਜਾਣੇ ਯਾਰ,
ਓਕੇ ਹੈ ਜੀ? ਜੀ ਕਾਗਜ਼ਾਂ ਦਾ ਦੱਸੋ ਜੀ ਇਹਦਾ।
ਕਾਗਜ਼ਾਂ ਕਲੀਅਰ ਆ ਬਈ ਜਮਾਂ।
ਕਾਗਜ਼ਾਂ ਦਾ ਓਕੇ ਹੈ ਜੀ ਜਮਾ?
ਹਾਂਜੀ
ਓਕੇ ਜੀ। ਲੈ ਵੀ ਦਰਸ਼ਕੋ ਆ ਚੰਗੀ ਤਰ੍ਹਾਂ ਦੇਖ ਲਓ ਸਵਰਾਜ ਅੱਠ ਸੌ ਪਚਵੰਜਾ। ਤੇ ਬਾਈ ਹੁਣ ਨਰਿੰਦਰ ਫਾਰਮ ਟਰੈਕ ਸੱਠ ਦਾ ਦੱਸੋ ਜੀ।
ਹਾਂਜੀ, ਪੀ ਬੀ ਪੱਚੀ ਨੰਬਰ ਆ ਜੀ, ਸੱਤ ਮਾਡਲ ਆ।
ਜੀ ਜੀ,
ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਕੱਲੇ ਟਰੈਕਟਰ ਦੇ ਮਗਰਿਆੜ ਲੱਗਿਆ, ਰੇਹ ਨਾਲ ਸਾਰਾ ਟਰੈਕਟਰ ਇਹ ਆ।
ਇਹ ਦੋਨੇ ਪੰਜਾਬ ਨੰਬਰ ਹੀ ਹੈ ਜੀ?
ਹਾਂਜੀ, ਪੰਜਾਬ ਨੰਬਰ।
ਠੀਕ ਹੈ ਜੀ। ਇਹ ਵੀ ਦਰਸ਼ਕੋ ਚੰਗੀ ਤਰ੍ਹਾਂ ਕੈਮਰਾ ਘੁਮਾ ਦਿੰਨੇ ਆ ਅੱਗੇ ਤੇ ਪਿੱਛੇ, ਠੀਕ ਹੈ। ਆ ਸ਼ੋਅ ਸ਼ੂ ਤੁਸੀਂ ਦੇਖ ਸਕਦੇ ਹੋ। ਨਰਿੰਦਰ ਵੀਰੇ ਇਹ ਟਾਇਰ ਆ, ਇਹਦਾ ਬਾਰੇ ਦੱਸੋ ਕਿੰਨੇ ਪੈਸੇ ਹੈ ਜੀ?
ਅਗਲੇ ਟਾਇਰ ਹੈਗੇ ਜੀ ਸੱਤਰ ਕੁ ਪੈਸੇ, ਪਿਛਲੇ ਟਾਇਰ ਜਮਾਂ ਤਾਜ਼ੇ ਆ।
ਜੀ, ਤਾਜ਼ੀ ਹੈ ਹਨਾ ਜੀ।
ਹਾਂਜੀ
ਬੰਬਲ ਵਗੈਰਾ ਵੀ ਦਰਸ਼ਕੋ ਆਹ ਦੇਖ ਸਕਦੇ ਹੋ, ਬਿਲਕੁਲ ਜਿਹੜੇ ਹੰਡਰਡ ਪਰਸੈਂਟ ਜਿਹੜੇ ਟਾਇਰ ਆ ਸੌ ਪੈਸੇ ਪਏ ਹੋਏ ਆ। ਤੇ ਜਿਹੜੇ ਰਿਮ ਵਗੈਰਾ ਬਿਲਕੁਲ ਜਿਹੜੇ ਟਰੈਕਟਰ ਨੂੰ ਵੀਰੇ ਕਲ- ਕਲਮ ਵਗੈਰਾ ਤਾਂ ਨਹੀਂ ਕਿਤੇ ਲੱਗੀ ਹੋਈ?
ਬਾਈ ਜੀ, ਕੱਲੇ ਮਗਰਿਆੜਾਂ ਤੋਂ ਬਿਨਾ ਟਰੈਕਟਰ ਸਾਰਾ ਰੇਹ ਨਾਲ ਆ, ਕੱਲੇ ਮਗਰਿਆੜ ਚੇਂਜ ਹੋਏ ਆ।
ਠੀਕ ਹੈ ਜੀ, ਮਰਗਾੜ ਚੇਂਜ ਹੋਏ ਆ ਜੀ।
ਹਾਂਜੀ,
ਲੈ ਵੀ ਅਸੈਸਰੀ ਵਗੈਰਾ ਸਾਰਾ ਕੁਝ ਬਾਈ ਵਰਗੇ ਕਹਿੰਦੇ ਨਾਲ ਦੇਵਾਂਗੇ। ਤੇ ਬੈਕ ਸਾਈਡ ਤੋਂ ਜਿਹੜਾ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਉਹ ਤੁਸੀਂ ਦੇਖ ਲਓ, ਬਿਲਕੁਲ ਵਧੀਆ ਹਾਲਤ ਦੇ ਵਿੱਚ ਪਿਆ ਹੋਇਆ ਹੈਗਾ।
ਲਓ ਜੀ, ਐਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਦੇ ਆ।
ਇੰਜਨ ਗੇਅਰ ਦਾ ਸਹੀ ਹੈ ਟਰੈਕਟਰ ਵੀ, ਬਿਲਕੁਲ ਸਹੀ ਆ, ਬਾਹ ਕੇ ਲਿਜਾ ਸਕਦੇ ਆ, ਕੋਈ ਦਿੱਕਤ ਨਹੀਂ।
ਠੀਕ ਹੈ ਵੀ ਇਹ ਟਰੈਕਟਰਾਂ ਦੀ ਹੁਣ ਤੁਹਾਨੂੰ ਰੇਟ ਦੱਸਣ ਲੱਗੇ ਆ ਬਾਈ, ਤੇ ਰੇਟ ਆ ਪਹਿਲਾਂ ਮੀਟਰ ਮੂਟਰ ਚੰਗੀ ਤਰ੍ਹਾਂ ਚੈੱਕ ਕਰ ਲਓ, ਬਿਲਕੁਲ ਸਾਫ਼ ਪਿਆ ਹੋਇਆ। ਨਰਿੰਦਰ ਵੀਰੇ, ਲੈ ਮੈਂ ਹੁਣ ਹੁੰਨਾ ਇੱਧਰਲੇ ਪਾਸੇ, ਹੁਣ ਰੇਟ ਦੱਸੋ ਜੀ।
ਹਾਂਜੀ,
ਪਹਿਲਾਂ ਤਾਂ ਅੱਠ ਸੌ ਪਚਵੰਜਾ ਦਾ ਦੱਸੋ ਜੀ, ਅੱਠ ਸੌ ਪਚਵੰਜਾ ਦਾ ਕਿੰਨਾ ਰੇਟ ਆ? ਠੀਕ ਆ
ਰੇਟ ਤਾਂ ਇਹਦਾ ਤਿੰਨ ਪੰਦਰਾਂ ਕਰਦੇ ਆ, ਬਾਕੀ ਡਿਸਕਾਊਂਟ ਕਰ ਦਾਂਗੇ ਤੁਹਾਡੇ ਲਈ ਜੀ।
ਜੀ। ਡਿਸਕਾਊਂਟ ਬਾਈ ਕਿੰਨਾ ਦਿਓਗੇ?
ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ, ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਹਾਂਜੀ।
ਪਚਾਨਵੇਂ ਦਾ, ਦੋ ਪਚਾਨਵੇਂ ਦਾ ਜੀ। ਠੀਕ ਹੈ ਜੀ। ਤੇ ਹੁਣ ਬਾਈ ਜੀ ਫਾਰਮ ਟਰੱਕ ਸੱਠ ਦਾ ਦੱਸੋ ਜੀ।
ਫਾਰਮ ਟਰੈਕ ਦੇ ਦਾਂਗੇ ਜੀ ਢਾਈ ਲੱਖ ਦਾ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਇਹ ਚੋਂ ਕਰ ਦਾਂਗੇ।
ਢਾਈ ਦਾ, ਪੱਚੀ ਇਹਦੇ ਚੋਂ ਜੀ।
ਹਾਂਜੀ,
ਚਲੋ ਠੀਕ ਹੈ ਜੀ। ਲੈ ਵੀ ਬਾਈ ਕੋਲ ਦੋ ਟਰੈਕਟਰ ਸੀਗੇ, ਬਾਈ ਨੇ ਡਿਸਕਾਊਂਟ ਹੁਣ ਵੀਡੀਓ ਦੇ ਵਿੱਚ ਜਿਹੜਾ ਇੰਨਾ ਕਰਤਾ, ਬਾਕੀ ਹੋ ਸਕਦਾ ਵੀ ਬਾਈ ਜਦੋਂ ਤੁਹਾਨੂੰ ਕੋਈ ਫੋਨ ਆਇਆ ਜਾਂ ਜਦੋਂ ਕੋਈ ਲੈਣ ਆਇਆ ਉਦੋਂ ਡਿਸਕਾਊਂਟ ਵਗੈਰਾ ਹੋਰ ਮਾਨਤਾਨ ਕਰੋਗੇ ਜੀ?
ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਊਗਾ ਮਾਨਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਬਾਈ। ਨੰਬਰ ਆ ਨਾ ਉਹ ਸ਼ੇਅਰ ਕਰ ਦਿਓ ਜੀ।
ਅਠਾਨਵੇਂ ਸੱਤ ਤਿਰਾਸੀ ਜੀ ਪੰਤਾਲੀ ਇੱਕ ਛਿਆਨਵੇਂ ਜੀ।
ਜੀ ਠੀਕ ਹੈ ਜੀ, ਇੱਕ ਹੀ ਨੰਬਰ ਜੀ।
ਹਾਂ, ਪਿੰਡ ਮਾਨ ਵਾਲੇ ਜੀ, ਨਰਿੰਦਰ ਸਿੰਘ ਨਾਮ ਹੈ।
ਜੀ ਇੱਕ ਹੀ ਨੰਬਰ ਆਪਣਾ ਜੀ।
ਹਾਂਜੀ, ਇੱਕ ਹੀ ਨੰਬਰ ਹੈ ਜੀ।
ਠੀਕ ਹੈ ਜੀ। ਨਰਿੰਦਰ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ,
ਬਾਈ ਕੋਲ ਦੋ ਟਰੈਕਟਰ ਸੀਗੇ ਤੇ ਦਰਸ਼ਕੋ ਦੋਏ ਤੁਹਾਨੂੰ ਦਿਖਾਤੇ ਆ। ਠੀਕ ਹੈ ਜੀ,
ਦੋਨੇ ਰੇ ਨਾਲ ਟਰੈਕਟਰ ਹੈ ਜੀ।
ਠੀਕ ਹੈ ਬਾਈ ਜੀ।